ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ R P D ਚੌਵੀ, ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ ਮੈਂ ਹਾਂ ਸ਼ੀਤਲ ਠਾਕੁਰ। ਮੇਰੇ ਨਾਲ ਨੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਸੀਨੀਅਰ ਪੱਤਰਕਾਰ ਅਰੁਣਦੀਪ। ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਸ਼ੀਤਲ ਜੀ।
ਸਭ ਤੋਂ ਪਹਿਲਾਂ ਜਿਸ ਖਬਰ ਦੇ ਉੱਤੇ ਨਜ਼ਰ ਮਾਰਾਂਗੇ, ਉਹ ਹੈ ਮਹਾਰਾਸ਼ਟਰ ਦੇ ਵਿੱਚ ਸਤਾਰਾਂ ਸਾਲ ਪਹਿਲਾਂ ਮਹਾਰਾਸ਼ਟਰ ਦੇ ਕਸਬੇ ਮਾਲੇਗਾਂਵ ਦੇ ਵਿੱਚ ਹੋਏ ਇੱਕ ਧਮਾਕੇ ਨੂੰ ਲੈ ਕੇ, ਜਿਹਦੇ ਵਿੱਚ ਵਿਸ਼ੇਸ਼ ਅਦਾਲਤ ਨੇ ਭਾਜਪਾ ਦੀ ਸਾਬਕਾ ਸੰਸਦ ਮੈਂਬਰ ਪ੍ਰਗਿਆ ਠਾਕੁਰ ਤੇ ਸਾਬਕਾ ਲੈਫਟੀਨੈਂਟ ਕਰਨਲ ਪ੍ਰਸਾਦ ਪੁਰੋਹਿਤ ਸਮੇਤ ਸੱਤ ਮੁਲਜ਼ਮਾਂ ਨੂੰ ਬਰੀ ਕਰ ਦਿੱਤਾ ਹੈ। ਇਸ ਮਾਮਲੇ ਤੋਂ ਬਾਅਦ ਪ੍ਰਗਿਆ ਠਾਕੁਰ ਨੇ ਜਿੱਥੇ ਭਾਵੁਕ ਹੋ ਕੇ ਇਹ ਗੱਲ ਕਹੀ ਕਿ ਭਗਵੇ ਦੇ ਉੱਤੇ ਜਿਹੜੇ ਅੱਤਵਾਦ ਦੇ ਦਾਗ ਲੱਗੇ ਸਨ, ਉਹ ਧੋਤੇ ਗਏ ਨੇ, ਉੱਥੇ ਹੀ ਕਿਹਾ ਜਾ ਰਿਹਾ ਕਿ ਕਾਂਗਰਸ ਨੂੰ ਮਾਫੀ ਮੰਗਣੀ ਪਵੇਗੀ। ਕੀ ਕਹਿੰਦੇ ਹੋ?
ਸ਼ੀਤਲ ਜੀ, ਇਹ ਮਾਮਲਾ ਬਹੁਤ ਚਰਚਾ ਦੇ ਵਿੱਚ ਰਿਹਾ, ਦੇਸ਼ ਦੀ ਸਿਆਸਤ ਨੂੰ ਹਿਲਾਉਣ ਵਾਲਾ ਰਿਹਾ ਆ।
ਹੂੰ
ਇਸ ਤੋਂ ਬਾਅਦ ਇਹ ਜਦੋਂ ਮਾਲੇਗਾਂਵ ਬੰਬ ਧਮਾਕੇ ਹੋਏ, ਅਸਲ ਦੇ ਵਿੱਚ ਇਹ ਧਮਾਕੇ ਇੱਕ ਜਿਹੜਾ ਉੱਥੇ ਮਸਜਿਦ ਸੀਗੇ, ਮਸਜਿਦ ਦੇ ਬਾਹਰ ਬਾਈਕ ਦੇ ਵਿੱਚ ਧਮਾਕਾ ਹੋਇਆ ਸੀ ਤੇ ਉਹਦੇ ਵਿੱਚ ਛੇ ਲੋਕਾਂ ਦੀ ਮੌਤ ਹੋ ਗਈ ਸੀ ਤੇ ਅੱਸੀ ਤੋਂ ਵੱਧ ਲੋਕ ਜਿਹੜੇ ਜ਼ਖਮੀ ਹੋਏ ਸੀ।
ਜੀ, ਹੂੰ ਜ਼ਖਮੀ ਹੋਏ ਸਨ ਜੀ।
ਅੱਛਾ, ਇਸ ਮਾਮਲੇ ਦੇ ਵਿੱਚ ਸਭ ਤੋਂ ਵੱਡੀ ਗੱਲ ਇੱਕ ਇਹ ਹੋਈ ਕਿ ਉਦੋਂ ਪ੍ਰਗਿਆ ਠਾਕੁਰ ਨੂੰ ਇੱਕ ਮਤਲਬ ਐਨ ਆਈ ਏ ਨੇ ਮੁਲਜ਼ਮ ਬਣਾਇਆ ਸੀ, ਪ੍ਰਸਾਦ ਪੁਰੋਹਿਤ ਸੀ, ਲੈਫਟੀਨੈਂਟ ਕਰਨਲ ਸੀ, ਇੱਕ ਮੇਜਰ ਸੀਗੇ ਤੇ ਟੋਟਲ ਸੱਤ ਜਾਣੇ ਸੀਗੇ।
ਹੂੰ ਹੂੰ
ਅੱਛਾ, ਇਹਦੇ ਵਿੱਚ ਅਲੱਗ-ਅਲੱਗ ਸਮਿਆਂ ਤੇ ਇਹਨਾਂ ਦੀਆਂ ਮੀਟਿੰਗਾਂ ਹੁੰਦੀਆਂ ਰਹੀਆਂ ਉਸ ਦੌਰ ਦੇ ਵਿੱਚ ਤੇ ਫਾਈਨਲੀ ਜੋ ਕਹਿੰਦੇ ਆ ਵੀ ਇਹਨਾਂ ਨੇ ਜੋ ਜਿਹੜੇ ਇਹਨਾਂ ਤੇ ਇਲਜ਼ਾਮ ਸੀਗੇ ਵੀ ਇਹਨਾਂ ਨੇ ਇਸ ਧਮਾਕੇ ਨੂੰ ਅੰਜਾਮ ਦਿੱਤਾ, ਬਦਲਾ ਲੈਣ ਦੀ ਜਿਹੜੀ ਇੱਕ ਇਹਨਾਂ ਦੀ ਸਾਜ਼ਿਸ਼ ਸੀਗੀ ਉਹ ਸੀਗੀ ਵੀ ਮੁਸਲਮਾਨਾਂ ਤੋਂ ਬਦਲਾ ਲੈਣਾ।
ਹੂੰ ਜੀ ਹੂੰ ਜੀ ਹੂੰ
ਤੇ ਉਹਦੇ ਵਿੱਚ ਕਹਿੰਦੇ ਨੇ ਵੀ ਜਿਹੜਾ ਮੋਟਰਸਾਈਕਲ ਸੀਗਾ ਉਹ ਉਹ ਪ੍ਰਗਿਆ ਠਾਕੁਰ ਦਾ ਸੀਗਾ ਤੇ ਜਿਹੜਾ ਮੇਨ ਸਾਜ਼ਿਸ਼ ਘਾੜਾ ਸੀਗਾ ਉਹ ਪ੍ਰਸਾਦ ਪੁਰੋਹਿਤ ਸੀਗਾ, ਲੈਫਟੀਨੈਂਟ ਕਰਨਲ ਸੀਗਾ।
ਹੂੰ ਜੀ
ਅੱਛਾ, ਇਸ ਮਾਮਲੇ ਦੇ ਵਿੱਚ ਕਾਰਵਾਈ ਚੱਲੀ, ਲੰਬਾ ਸਮਾਂ ਚੱਲੀ, ਸਤਾਰਾਂ ਦੇ ਵਿੱਚ ਜਾ ਕੇ ਜ਼ਮਾਨਤਾਂ ਮਿਲ ਗਈਆਂ ਬਹੁਤ ਸਾਰੇ ਮੁਲਜ਼ਮਾਂ ਨੂੰ ਤੇ ਫਿਰ ਹੁਣ ਪੱਚੀ ਚ ਜਾ ਕੇ ਸਾਰਿਆਂ ਨੂੰ ਬਰੀ ਕਰ ਦਿੱਤਾ।
ਹੂੰ ਹੂੰ ਹੂੰ
ਐਨ ਆਈ ਏ ਦੀ ਜਿਹੜੀ ਵਿਸ਼ੇਸ਼ ਅਦਾਲਤ ਸੀਗੀ ਉਹਨੇ ਇਸ ਮਾਮਲੇ ਦੇ ਵਿੱਚ ਇੱਕ ਗੱਲ ਕਹੀ ਆ ਕਿ ਜਿਹੜੇ ਇਸਤਗਾਸਾ ਪੱਖ ਆ, ਜਿਹੜੀ ਦੋਸ਼ ਆਇਦ ਕਰਨ ਵਾਲੀ ਧਿਰ ਆ, ਉਹ ਮੁਲਜ਼ਮਾਂ ਤੇ ਇਹਨਾਂ ਧਮਾਕਿਆਂ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਨੂੰ ਸਾਬਤ ਨਹੀਂ ਕਰ ਸਕੀ, ਜਿਹਦੇ ਕਰਕੇ ਇਹਨਾਂ ਨੂੰ ਸ਼ੱਕ ਦੀ ਬਿਨਾਂ ਤੇ ਬਰੀ ਕੀਤਾ ਜਾਂਦਾ ਆ।
ਹੂੰ ਜੀ ਹੂੰ ਬਿਲਕੁਲ।
ਆ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਇਹ ਉੱਭਰ ਕੇ ਆਉਂਦੀ ਆ, ਜਦੋਂ ਇਹ ਧਮਾਕੇ ਹੁੰਦੇ ਸੀ, ਇੱਕ ਅੱਤਵਾਦ ਅੱਤਵਾਦ ਜਿਹੜਾ ਸਾਡੇ ਮੁਲਕ ਦੇ ਵਿੱਚ ਬਹੁਤ ਪ੍ਰਚਾਰਿਤ ਹੁੰਦਾ ਤੇ ਦੁਨੀਆ ਪੱਧਰ ਤੇ ਬਹੁਤ ਅੱਤਵਾਦੀ ਚਰਚਾ ਹੁੰਦੀ ਆ, ਪਹਿਲੀ ਵਾਰ ਭਗਵਾ ਅੱਤਵਾਦ ਦੀ ਗੱਲ ਹੋਈ ਸੀ, ਐਕਸਟ੍ਰੀਮ ਹਿੰਦੂ ਟੈਰਰਿਜ਼ਮ ਦੀ ਗੱਲ ਹੋਈ ਸੀ।
ਹੂੰ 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 ਹੂੰ
ਅੱਛਾ, ਉਹਦੇ ਵਿੱਚ ਕਾਂਗਰਸ ਦੇ ਜਿਹੜੇ ਵੱਡੇ ਲੀਡਰ ਸੀ, ਦਿਗਵਿਜੇ ਸਿੰਘ, ਸ਼ਰਦ ਪਵਾਰ ਵਰਗੇ ਲੀਡਰ ਸੀਗੇ, ਇਹਨਾਂ ਨੇ ਆਰ ਐਸ ਐਸ ਦੇ ਨਾਲ ਇਹਨਾਂ ਦੇ ਨਾਤੇ ਜੋੜੇ ਤੇ ਭਗਵਾ ਅੱਤਵਾਦ ਨੂੰ ਇਹਦੇ ਲਈ ਦੋਸ਼ੀ ਕਰਾਰ ਦਿੱਤਾ ਮਤਲਬ ਇਲਜ਼ਾਮ ਲਾਏ ਇੱਕ ਤਰ੍ਹਾਂ ਨਾਲ।
ਹੂੰ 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 ਜੀ,
ਤੇ ਉਸ ਤੋਂ ਬਾਅਦ ਇਹ ਟਰਮ ਚੱਲ ਪਈ ਵੀ ਜਿਹੜਾ ਐਕਸਟ੍ਰੀਮ ਹਿੰਦੂਇਜ਼ਮ ਆ, ਇਹ ਵੀ ਉਨਾ ਹੀ ਖਤਰਨਾਕ ਆ ਜਿੰਨਾ ਐਕਸਟ੍ਰੀਮ ਬਾਕੀ ਫੰਡਾਮੈਂਟਲਿਜ਼ਮ ਆ, ਮੁਸਲਿਮ ਫੰਡਾਮੈਂਟਲਿਜ਼ਮ ਆ ਜਾਂ ਕਿਸੇ ਹੋਰ ਧਰਮ ਦਾ ਜਿਹੜਾ ਜਿਹੜਾ ਅੱਤਵਾਦ ਆ ਖਤਰਨਾਕ, ਉਨਾ ਹੀ ਇਹ ਵੀ ਖਤਰਨਾਕ ਆ।
ਹੂੰ ਹੂੰ ਹੂੰ
ਸੋ ਇੰਨੇ ਸਾਲਾਂ ਤੋਂ ਚੱਲਦਾ ਰਿਹਾ, ਹੁਣ ਬਰੀ ਹੋ ਗਏ ਤੇ ਭਾਜਪਾ ਵਾਲੇ ਹੁਣ ਬਾਗੀਆਂ ਪਾ ਰਹੇ ਨੇ।
ਹੂੰ ਹੂੰ
ਪ੍ਰਗਿਆ ਠਾਕੁਰ ਨੇ ਤਾਂ ਬਾਗੀਆਂ ਪਾਉਣੀਆਂ ਪਾਉਣੀਆਂ ਨੇ, ਆਰ ਐਸ ਐਸ ਵਾਲੇ ਬਹੁਤ ਖੁਸ਼ ਨੇ ਤੇ ਭਾਜਪਾ ਵਾਲੇ ਬਹੁਤ ਖੁਸ਼ ਨੇ, ਕਾਂਗਰਸ ਨੂੰ ਕਟਹਿਰੇ 'ਚ ਖੜਾ ਕਰਨ ਦੀ ਕੋਸ਼ਿਸ਼ ਕਰ ਰਹੇ, ਕਾਂਗਰਸ ਤੇ ਇਲਜ਼ਾਮ ਤਰਾਸ਼ੀ ਦੀ ਕੋਸ਼ਿਸ਼ ਕਰ ਰਹੇ ਆ।
ਜੀ ਹੂੰ ਜੀ
ਅੱਛਾ, ਇਹਦੇ ਵਿੱਚ ਵੀ ਇਹਨਾਂ ਦੀ ਬੜੀ ਵੱਡੀ ਹਿਪੋਕ੍ਰੇਸੀ ਆ ਵੀ ਜਦੋਂ ਮੁੰਬਈ ਦੇ ਜਿਹੜੇ ਧਮਾਕੇ ਹੁੰਦੇ ਆ, ਮੁੰਬਈ ਬਲਾਸਟ ਹੁੰਦੇ ਜਿਹੜੇ ਟ੍ਰੇਨ ਟ੍ਰੇਨ ਦੇ ਵਿੱਚ, ਦੋ ਹਜ਼ਾਰ ਛੇ ਦੀ ਘਟਨਾ ਸ਼ਾਇਦ ਉਹ ਵੀ, ਉਹਦੇ ਵਿੱਚ ਥੋੜੇ ਦਿਨ ਪਹਿਲਾਂ ਫੈਸਲਾ ਹੁੰਦਾ ਆ ਅਦਾਲਤ ਦਾ, ਉਹਦੇ ਵਿੱਚ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਬਰੀ ਕਰ ਦਿੱਤਾ ਜਾਂਦਾ।
ਹੂੰ ਜੀ। ਹੂੰ ਹੂੰ ਹੂੰ
ਅੱਛਾ, ਉਹਦੇ ਵਿੱਚ ਇਹ ਸਾਰੇ ਵੀ ਇਹ ਅਦਾਲਤ ਨੇ ਗਲਤ ਕੀਤਾ ਹੈ ਤੇ ਨਾਲ ਦੀ ਨਾਲ ਹਾਈ ਕੋਰਟ 'ਚ, ਸੁਪਰੀਮ ਕੋਰਟ ਦੇ ਵਿੱਚ ਮਾਮਲਾ ਚਲਾ ਗਿਆ ਵੀ ਇਹਨਾਂ ਨੂੰ ਰਿਹਾ ਨਹੀਂ ਕੀਤਾ ਜਾਣਾ ਚਾਹੀਦਾ ਜਾਂ ਇਹਨਾਂ ਇਹਨਾਂ ਦੀ ਸਜ਼ਾ ਮਾਫੀ ਨਹੀਂ ਹੋਣੀ ਚਾਹੀਦੀ, ਉਹਨਾਂ ਨੂੰ ਸ਼ੱਕ ਦਾ ਲਾਭ ਨਹੀਂ ਮਿਲਣਾ ਚਾਹੀਦਾ।
ਹੂੰ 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 ਜੀ
ਤੇ ਉਦੋਂ ਅਦਾਲਤ ਦੀ ਕਾਰਜ ਪ੍ਰਣਾਲੀ ਤੇ ਵੀ ਸਵਾਲੀਆ ਨਿਸ਼ਾਨ ਲੱਗਦੇ ਨੇ।
ਹੂੰ
ਹੁਣ ਜਦੋਂ ਇਹ ਰਿਹਾ ਹੋ ਗਏ ਤੇ ਇਹ ਇਹ ਦਾਅਵੇ ਕਰ ਰਹੇ ਨੇ ਕਿ ਸੱਚ ਦੀ ਜਿੱਤ ਹੋ ਗਈ ਆ।
ਜੀ
ਮਤਲਬ ਭਾਜਪਾ ਤੇ ਸੰਘ ਪਰਿਵਾਰ ਦਾ ਇਹਦੇ ਤੇ ਦੋਹਰਾ ਚਰਿੱਤਰ ਉੱਭਰ ਕੇ ਸਾਹਮਣੇ ਆਉਂਦਾ ਹੈ।
ਹੂੰ ਹੂੰ
ਸੋ ਇਹ ਮੁਲਕ ਦੇ ਲਈ ਇੱਕ ਖਤਰਨਾਕ ਰੁਝਾਨ ਆ।
ਬਿਲਕੁਲ।
ਅੱਛਾ, ਇੱਕ ਪ੍ਰਗਿਆ ਠਾਕੁਰ ਬਾਰੇ ਇੱਕ ਹੋਰ ਬੜੀ ਇੰਪੋਰਟੈਂਟ ਗੱਲ ਹੈ ਕਿ ਪ੍ਰਗਿਆ ਠਾਕੁਰ ਨੂੰ ਨਰਿੰਦਰ ਮੋਦੀ ਹੋਰਾਂ ਨੇ ਟਿਕਟ ਦਿੱਤੀ ਸੀ ਮੱਧ ਪ੍ਰਦੇਸ਼ ਦੇ, ਮੇਰੇ ਖਿਆਲ ਨਾਲ ਭੋਪਾਲ ਤੋਂ ਟਿਕਟ ਦਿੱਤੀ ਸੀ, ਇੰਦੌਰ ਜਾਂ ਭੋਪਾਲ ਦੋਨਾਂ ਚ ਕਿਸੇ ਇੱਕ ਜਗ੍ਹਾ ਤੋਂ।
ਹੂੰ ਹੂੰ ਜੀ ਹੂੰ
ਉਦੋਂ ਇਹ ਦਿਗਵਿਜੇ ਸਿੰਘ ਨੂੰ ਹਰਾ ਕੇ ਸੰਸਦ ਦੇ ਵਿੱਚ ਪਹੁੰਚੀ ਸੀ ਤੇ ਉਦੋਂ ਬਹੁਤ ਚਰਚਾ ਹੋਈ ਸੀ ਕਿ ਇਹਨਾਂ ਦੇ ਜਿਹੜੇ ਸੰਬੰਧ ਨੇ ਜਿਹੜੇ ਆ ਭਾਜਪਾ ਦੇ ਜਿਹੜੇ ਐਕਸਟ੍ਰੀਮ ਲੀਡਰਸ਼ਿਪ ਆ ਉਨ ਉਹਦੇ ਨਾਲ ਨੇ।
ਹੂੰ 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 ਹੂੰ
ਅੱਛਾ, ਫਿਰ ਉਹ ਉਹ ਤਾਂ ਚਰਚਾ ਜਿਹੜੀ ਹੋਈ ਸੋ ਹੋਈ, ਮੁੜ ਕੇ ਇੱਕ ਜਹਾਜ਼ ਦੀ ਵੀਡੀਓ ਬਹੁਤ ਵਾਇਰਲ ਹੋਈ ਸੀ ਜਿਹਦੇ ਚ ਪ੍ਰਗਿਆ ਠਾਕੁਰ ਦੇ ਰਵੱਈਆ ਉੱਭਰ ਕੇ ਲੋਕਾਂ ਦੇ ਸਾਹਮਣੇ ਆਉਂਦਾ ਵੀ ਬਤੌਰ ਸੰਸਦ ਮੈਂਬਰ ਇੱਕ ਅੱਧਾ ਪੌਣਾ ਘੰਟਾ ਜਹਾਜ਼ ਉਹ ਖੜਾ ਕੇ ਰੱਖਦੀ ਆ ਤੇ ਲੋਕਾਂ ਦੇ ਨਾਲ ਜਹਾਜ਼ ਦੇ ਵਿੱਚ ਬਹਿਸ ਮੁਬਾਹਸਾ ਹੋ ਰਿਹਾ।
ਹੂੰ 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 ਜੀ
ਸੋ ਉਹਦੇ ਤੋਂ ਵੀ ਇਹਨਾਂ ਦਾ ਇੱਕ ਜਿਹੜੀ ਇਮੇਜ ਆ ਲੋਕਾਂ ਦੇ ਵਿੱਚ ਜਾਂਦੀ ਆ ਵੀ ਜੇ ਇਹ ਕਿਹੋ ਜਿਹੇ ਲੋਕ ਹੈਗੇ ਨੇ।
ਹੂੰ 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 ਜਾਂ ਕਿਹੋ ਜਿਹੇ ਨੇਤਾ ਨੇ।
ਜੀ ਬਿਲਕੁਲ।
ਬਿਲਕੁਲ। ਅਗਲੀ ਖਬਰ ਦੇ ਵੱਲ ਚਰਚਾ ਕਰਦੇ ਹਾਂ। ਅਗਲੀ ਖਬਰ ਜਿਹੜੀ ਹੈ ਉਹ ਸਿੱਖ ਧਰਮ ਦੇ ਨਾਲ ਜੁੜੀ ਹੋਈ ਖਬਰ ਹੈ, ਗੁਰਬਾਣੀ ਨਾਲ ਜੁੜੀ ਹੋਈ ਖਬਰ ਹੈ। ਦੱਸਿਆ ਜਾ ਰਿਹਾ ਹੈ ਕਿ ਵੱਖ-ਵੱਖ ਗੁਰਬਾਣੀ ਐਪਸ ਦੇ ਉੱਤੇ ਜਿਹੜੀ ਗੁਰਬਾਣੀ ਦੀ ਗਲਤ ਪੇਸ਼ਕਾਰੀ ਹੋ ਰਹੀ ਸੀ, ਉਸ ਦੀਆਂ ਲਗਾਤਾਰ ਜਿਹੜੀਆਂ ਸ਼ਿਕਾਇਤਾਂ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕਾਂ ਤੱਕ ਪਹੁੰਚ ਰਹੀਆਂ ਸਨ। ਇਹਨਾਂ ਸ਼ਿਕਾਇਤਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਉਹਨਾਂ ਨੇ ਇਸ ਗੱਲ ਦਾ ਨੋਟਿਸ ਲਿਆ ਤੇ ਹੁਣ A I ਦੇ ਵੱਖੋ-ਵੱਖ ਪਲੇਟਫਾਰਮਸ ਨੂੰ, ਉਹਨਾਂ ਦੇ ਪ੍ਰਬੰਧਕਾਂ ਨੂੰ ਉਹਨਾਂ ਨੇ ਖਾਸ ਇੱਕ ਈਮੇਲ ਭੇਜੀ ਆ, ਜਿਹਦੇ ਵਿੱਚ ਇਤਰਾਜ਼ ਜਤਾਇਆ ਹੈ ਕਿ A I ਦੇ ਉੱਤੇ ਪੇਸ਼ ਕੀਤੀ ਜਾਣ ਵਾਲੀ ਜਿਹੜੀ ਗੁਰਬਾਣੀ ਹੈ ਉਸ ਵੱਲ ਧਿਆਨ ਦਿੱਤਾ ਜਾਵੇ। ਕੀ ਕਹਿੰਦੇ ਹੋ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਹੋਰ ਵੀ ਬਹੁਤ ਸਾਰੇ ਮਸਲੇ ਨੇ, ਪਹਿਲਾਂ ਹੀ ਸਮੱਸਿਆਵਾਂ ਨਾਲ ਘਿਰਿਆ ਹੋਇਆ।
ਬਿਲਕੁਲ। ਬਹੁਤ ਘਿਰਿਆ ਹੋਇਆ।
ਅੱਜ ਜਿਵੇਂ ਅੱਜ ਫਿਰ ਇੱਕ ਵੀਹਵੀਂ ਈਮੇਲ ਆਈ ਆ, ਧਮਕੀ ਭਰੀ ਈਮੇਲ ਆਈ ਆ, ਜਿਹਦੇ ਵਿੱਚ ਦਰਬਾਰ ਸਾਹਿਬ ਨੂੰ ਉਡਾਉਣ ਦੀ ਦਿੱਤੀ ਗਈ ਆ।
ਹੂੰ ਹੂੰ ਧਮਕੀ ਦੀ, ਹੂੰ ਫਿਰ ਤੋਂ ਧਮਕੀ ਦਿੱਤੀ ਗਈ। ਹੂੰ
ਅੱਛਾ, ਨਾ ਤਾਂ ਸਰਕਾਰ ਨਾ ਏਜੰਸੀਆਂ ਉਹ ਮੁਲਜ਼ਮ ਨੂੰ ਲੱਭ ਨਹੀਂ ਪਾ ਰਹੀਆਂ, ਕਿਉਂਕਿ ਉਦੋਂ ਇਹ ਲੱਗਦਾ ਸੀ ਕਿ ਇੱਕ ਜਿਹੜਾ ਫਰੀਦਾਬਾਦ ਤੋਂ ਮੁੰਡਾ ਫੜਿਆ ਆ ਜਾਂ ਇਹਦੇ ਕਨੈਕਸ਼ਨ ਜਿਹੜੇ ਆ ਤਮਿਲਨਾਡੂ ਨਾਲ ਜੁੜ ਰਹੇ ਸੀਗੇ, ਉਹ ਹਾਲੇ ਤੱਕ ਨਹੀਂ ਮਿਲਿਆ।
ਹੂੰ ਬਿਲਕੁਲ, ਹੂੰ ਹੂੰ
ਅੱਛਾ, ਉਹ ਮਸਲਾ ਹਾਲੇ ਚੱਲ ਹੀ ਰਿਹਾ ਆ, ਆ ਇੱਕ ਨਵਾਂ ਇਹਨਾਂ ਲਈ ਮਸਲਾ ਖੜਾ ਹੋ ਗਿਆ।
ਬਿਲਕੁਲ। ਹੂੰ ਹੂੰ
ਉਹਦੇ ਵਿੱਚ ਇਹ ਆ ਵੀ ਐਸਜੀਪੀਸੀ ਨੂੰ ਸ਼ਿਕਾਇਤਾਂ ਮਿਲ ਤਾਂ ਮਿਲ ਹੀ ਰਹੀਆਂ ਸੀਗੀਆਂ ਵੀ ਜਿਹੜੇ ਏ ਆਈ ਪਲੇਟਫਾਰਮ ਨੇ, ਚਾਹੇ ਉਹ ਚੈਟ ਜੀਪੀਟੀ ਆ, ਚਾਹੇ ਜੈਮਨਾਈ ਆ, ਚਾਹੇ ਗ੍ਰੋਕ ਆ, ਇਹਨਾਂ ਸਾਰੇ ਪਲੇਟਫਾਰਮਸ ਦੇ ਉੱਤੇ ਜਿਹੜੀ ਗੁਰਬਾਣੀ ਦੀ ਗਲਤ ਵਿਆਖਿਆ ਆ ਰਹੀ ਆ, ਜਿਹਨੂੰ ਲੈ ਕੇ ਐਸਜੀਪੀਸੀ ਖਾਸੀ ਪਰੇਸ਼ਾਨ ਆ।
ਹੂੰ ਹੂੰ ਹੂੰ
ਹੁਣ ਐਸਜੀਪੀਸੀ ਨੇ ਮਤਲਬ ਇਹਦੇ ਤੇ ਇੱਕ ਈਮੇਲ ਲਿਖੀ ਆ ਇਹਨਾਂ ਸਾਰੀਆਂ ਵੱਡੀਆਂ ਕੰਪਨੀਆਂ ਨੂੰ, ਚਾਹੇ ਉਹ ਡੀਪ ਸੀਕ ਆ, ਚਾਹੇ ਗ੍ਰੋਕ ਆ ਤੇ ਚਾਹੇ ਦੂਜੇ ਤੀਜੇ ਆ, ਕਿ ਇਹਦੇ ਤੇ ਕਦਮ ਚੁੱਕੇ ਜਾਣ, ਸਹੀ ਹਵਾਲੇ ਦਿੱਤੇ ਜਾਣ ਤੇ ਸਹੀ ਹਵਾਲਿਆਂ ਦੇ ਨਾਲ ਗੁਰਬਾਣੀ ਦੀ ਵਿਆਖਿਆ ਕੀਤੀ ਜਾਵੇ।
ਹੂੰ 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 ਜੀ।
ਅਸਲ ਦੇ ਵਿੱਚ ਇਹ ਬੜਾ ਇੱਕ ਆਪਣੇ ਆਪ 'ਚ ਕੰਪਲੈਕਸ ਮਸਲਾ ਹੈਗਾ ਆ ਵੀ ਗੁਰਬਾ ਹੁਣ ਏ ਆਈ ਆਪਣੇ ਆਪ 'ਚ ਤਾਂ ਕੁਝ ਨਹੀਂ ਕਰ ਰਿਹਾ, ਨਾ ਏ ਆਈ ਕੋਈ ਕੰਟੈਂਟ ਜਨਰੇਟ ਕਰ ਰਿਹਾ।
ਬਿਲਕੁਲ ਜੀ, ਹੂੰ
ਉਹ ਕੀ ਕਰਦਾ ਕਿ ਜਿਹੜਾ ਇੰਟਰਨੈਟ ਮੀਡੀਆ ਤੇ ਕੰਟੈਂਟ ਆਲਰੇਡੀ ਪਿਆ ਹੋਇਆ ਆ, ਉਹਨੂੰ ਉਹਨੇ ਇਕੱਠਾ ਕਰਨਾ ਸਾਰੇ ਨੂੰ, ਇਕੱਠਾ ਕਰਕੇ ਉਹਨੇ ਚਾਲੀ ਪੰਜਾਹ ਸੌ ਸਾਈਟਾਂ ਜਿਹੜੀਆਂ ਫੋਲਾ ਫਾਲੀ ਕਰਨੀ ਆ, ਉਹਦੇ 'ਚ ਜਿਹੜਾ ਤੁਹਾਡੇ ਮਤਲਬ ਦਾ ਕੰਟੈਂਟ ਹੈ ਉਹਨੇ ਤੁਹਾਨੂੰ ਪਰੋਸ ਦੇਣਾ।
ਬਿਲਕੁਲ, ਹੂੰ ਹੂੰ ਬਿਲਕੁਲ।
ਅੱਛਾ, ਉਹਦੇ ਵਿੱਚ ਉਹਨੇ ਇਹ ਏ ਆਈ ਨੇ ਇਹ ਨਹੀਂ ਤੈਅ ਕਰਨਾ ਵੀ ਇਹਦੀ ਵਿਆਖਿਆ ਸਹੀ ਆ ਜਾਂ ਗਲਤ ਆ, ਉਹਦਾ ਜਿਹੜਾ ਉਹਦਾ ਸਿਸਟਮ ਬਣਿਆ ਹੋਇਆ ਉਹਨੇ ਉਹਦੇ ਅਕੋਰਡਿੰਗਲੀ ਤੁਹਾਡੇ ਮੂਹਰੇ ਪੇਸ਼ ਕਰ ਦੇਣਾ।
ਹੂੰ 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 ਜੀ।
ਹੁਣ ਸਭ ਤੋਂ ਵੱਡਾ ਚੈਲੰਜ ਤਾਂ ਇਹਦੇ ਵਿੱਚ ਇਹ ਆ ਵੀ ਜਿਹੜੀਆਂ ਸਾਈਟਾਂ ਤੇ, ਵੱਖ-ਵੱਖ ਸਾਈਟਾਂ ਤੇ ਗੁਰਬਾਣੀ ਦੀ ਗਲਤ ਵਿਆਖਿਆ ਹੋਈ ਹੋਈ ਆ ਜਾਂ ਸਿੱਖ ਧਰਮ ਦੇ ਬਾਰੇ ਗਲਤ ਇਤਿਹਾਸ ਆ ਜਾਂ ਗਲਤ ਸੋਰਸ ਨੇ ਜਾਂ ਗਲਤ ਹਵਾਲੇ ਨੇ, ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਰਿਮੂਵ ਕਰਾਉਣਾ ਪਊਗਾ।
ਹੂੰ ਜੀ। ਹੂੰ ਹੂੰ ਜੀ।
ਇੰਟਰਨੈਟ ਤਾਂ ਸਮੁੰਦਰ ਆ, ਮਤਲਬ ਉਹ ਉਸ ਸਮੁੰਦਰ ਦੇ ਵਿੱਚੋਂ ਏ ਆਈ ਉਹ ਘੋਗੇ ਸਿੱਪੀਆਂ ਕੱਢ ਕੇ ਲਿਆਉਂਦਾ ਤੇ ਲੋਕਾਂ ਮੂਹਰੇ ਪਰੋਸਦਾ।
ਹੂੰ ਹੂੰ ਜੀ।
ਹੁਣ ਸਭ ਤੋਂ ਪਹਿਲਾਂ ਤਾਂ ਐਸਜੀਪੀਸੀ ਮੂਹਰੇ ਵੱਡਾ ਚੈਲੰਜ ਇਹ ਹੋਊਗਾ ਵੀ ਇੰਟਰਨੈਟ ਮੀਡੀਆ ਤੇ ਜੋ ਗਲਤ ਆਰ ਜਿਹੜਾ ਪਹਿਲਾਂ ਹੀ ਅਪਲੋਡ ਹੈ, ਪਹਿਲਾਂ ਉਹਨੂੰ ਕਾਬੂ ਕਰਨਾ ਪਊਗਾ, ਫੇਰ ਏ ਆਈ ਨੂੰ ਕੁਝ ਕਹਿ ਸਕਦੇ ਆ।
ਹੂੰ ਕੰਟੈਂਟ ਅਪਲੋਡ ਹੋ ਰਿਹਾ ਆ, ਉਹਦੇ ਉੱਤੇ ਕਿਵੇਂ ਧਿਆਨ ਦਿੱਤਾ ਜਾਵੇ। ਹੂੰ ਹੂੰ ਹੂੰ
ਹੁਣ ਉਹ ਸਮੁੰਦਰ ਮੰਥਨ ਵਾਲੀ ਗੱਲ ਹੋ ਜਾਣੀ ਹੈ ਐਸਜੀਪੀਸੀ ਲਈ ਵੀ ਇਹਨਾਂ ਸਾਰਿਆਂ ਨੂੰ ਹੁਣ ਕਿੰਨੀ ਕੁ ਜ਼ਿਆਦਾ ਮੋਨੀਟਰਿੰਗ ਕਰਨੀ ਪਊਗੀ।
ਹੂੰ ਹੂੰ।
ਮੈਨੂੰ ਲੱਗਦਾ ਵੀ ਐਸਜੀਪੀਸੀ ਨੇ ਚਿੱਠੀ ਲਿਖ ਕੇ ਆਪਣੀ ਜ਼ਿੰਮੇਵਾਰੀ ਤਾਂ ਤਾਂ ਮੁਕਤੀ ਪਾ ਲਈ ਆ, ਪਰ ਇਹ ਏਡਾ ਸੌਖਾ ਮਸਲਾ ਨਹੀਂ ਆ ਕਿਉਂਕਿ ਇਹਦੇ ਦੇ ਵਿੱਚ ਜੇ ਸਮੇਂ ਦੇ ਹਾਣ ਦਾ ਹੋਣਾ, ਕਿਉਂਕਿ ਆਉਣ ਵਾਲਾ ਜ਼ਮਾਨਾ ਵੀ ਇਹੀ ਆ ਜਾਂ ਮੌਜੂਦਾ ਦੌਰ ਵੀ ਸੂਚਨਾ ਕ੍ਰਾਂਤੀ ਦਾ ਦੌਰ ਆ, ਤੇ ਐਸਜੀਪੀਸੀ ਨੂੰ ਇਹਦੇ ਤੇ ਬਹੁਤ ਪਹਿਲਾਂ ਤੋਂ ਕੰਮ ਸ਼ੁਰੂ ਕਰ ਦੇਣਾ ਚਾਹੀਦਾ ਸੀ।
ਜੀ, ਜੀ,
ਇਹ ਲੇਟ ਨੇ, ਹਾਲੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ।
ਬਿਲਕੁਲ ਜੀ।
ਜੇ ਹੁਣ ਵੀ ਸਥਿਤੀਆਂ ਨੂੰ ਸਾਂਭ ਲੈਣ ਤਾਂ ਬਹੁਤ ਕੁਝ ਠੀਕ ਹੋ
ਆਉਣ ਵਾਲੇ ਸਮੇਂ ਦੇ ਲਈ ਅਸੀਂ ਹੋਰ ਸ਼ਿਕਾਇਤਾਂ ਤੋਂ ਵੀ ਬਚ ਸਕਦੇ ਹਾਂ। ਜੀ, ਅਗਲੀ ਖਬਰ ਦੇ ਵੱਲ ਚੱਲਦੇ ਹਾਂ। ਕੱਲ ਸੀ ਇਕੱਤੀ ਜੁਲਾਈ ਤੇ ਕੱਲ ਦਾ ਦਿਨ ਜਿਹੜਾ ਹੈ ਉਹ ਸ਼ਹੀਦ ਊਧਮ ਸਿੰਘ ਦਾ ਛਿਆਸੀਵਾਂ ਸ਼ਹੀਦੀ ਦਿਵਸ, ਸ਼ਹੀਦੀ ਦਿਹਾੜੇ ਦੇ ਤੌਰ ਤੇ ਮਨਾਇਆ ਗਿਆ। ਸੋ ਉਹਨਾਂ ਦੇ ਪਿੰਡ ਸੁਨਾਮ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਪਹੁੰਚਦੇ ਨੇ ਤੇ ਉੱਥੇ ਪਹੁੰਚ ਕੇ ਉਹਨਾਂ ਨੇ ਜੋ ਕਿਹਾ ਉਹਦੇ ਤੇ ਗੱਲ ਕਰਦੇ ਆ। ਉਹ ਕਹਿੰਦੇ ਨੇ ਕਿ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣਾ ਸੂਬਾ ਸਰਕਾਰ ਦਾ ਫਰਜ਼ ਹੈ, ਮਜਬੂਰੀ ਨਹੀਂ। ਕੀ ਕਹਿੰਦੇ ਹੋ?
ਕੱਲੇ ਭਗਵੰਤ ਮਾਨ ਵੀ ਨਹੀਂ ਉੱਥੇ ਗਏ, ਸਾਹਿਬ ਵੀ ਉੱਥੇ ਗਏ ਸੀ।
ਕੇਜਰੀਵਾਲ ਵੀ ਉੱਥੇ
ਮੈਨੂੰ ਇਹਨਾਂ ਦੀ ਦੋਨਾਂ ਦੀ ਪਹੁੰਚ ਤੋਂ ਬੜੀ ਹੈਰਾਨੀ ਹੁੰਦੀ ਆ।
ਹੂੰ
ਇਹ ਇਨਕਲਾਬ ਦੀਆਂ ਗੱਲਾਂ ਕਰਦੇ ਨੇ ਵੀ ਸ਼ਹੀਦਾਂ ਦਾ ਸੁਪਨਿਆਂ ਦਾ ਭਾਰਤ ਨਹੀਂ ਬਣਿਆ, ਸ਼ਹੀਦਾਂ ਦੇ ਸੁਪਨਿਆਂ ਦਾ ਪੰਜਾਬ ਨਹੀਂ ਬਣਿਆ, ਵਿਕਾਸ ਨਹੀਂ ਹੋਇਆ, ਸਾਨੂੰ ਜੇ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਨਾ ਆ ਤਾਂ ਪੰਜਾਬ ਦਾ ਵਿਕਾਸ ਲਗਾਤਾਰ ਜ਼ਰੂਰੀ ਆ, ਵਿਕਾਸ ਦੇ ਲਈ ਜ਼ਰੂਰੀ ਹੈ ਕਿ ਤੁਸੀਂ ਸਾਨੂੰ ਵੋਟਾਂ ਪਾਓ। ਮਤਲਬ ਜਿੱਦਾਂ ਇੱਕ ਕਾਂਗਰਸ ਵਾਲੇ ਸੈਕੂਲਰਿਜ਼ਮ ਦੇ ਨਾਂ ਤੇ ਵੋਟਾਂ ਵੱਢਦੇ ਨੇ, ਅਕਾਲੀ ਦਲ ਵਾਲੇ ਪੰਥ ਦੇ ਨਾਂ ਤੇ ਲੋਕਾਂ ਨੂੰ ਆਪਣੇ ਵੱਲ ਖਿੱਚਦੇ ਨੇ, ਫਿਰ ਭਾਜਪਾ ਵਾਲੇ ਹਿੰਦੂਤਵ ਦੇ ਨਾਂ ਤੇ ਆਪਣੀਆਂ ਵੋਟਾਂ ਇਕੱਠੀਆਂ ਕਰਦੇ ਨੇ। ਇਹਨਾਂ ਨੇ ਇੱਕ ਨਵਾਂ ਛੁੰਛਣਾ ਫੜ ਲਿਆ ਇਨਕਲਾਬ ਦਾ।
ਨਵਾਂ ਤਾਂ ਫੜਨਾ ਹੀ ਸੀ ਨਾ ਫਿਰ, ਕੋਈ ਨਵੀਂ ਗੱਲ ਕਰਨ ਨਾਲ ਹੀ ਕੋਈ ਗੱਲ ਬਣਦੀ ਹੁੰਦੀ ਹੈ।
ਬਿਲਕੁਲ ਇਹਨਾਂ ਨੇ ਇਨਕਲਾਬ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ ਕਰਨਾ ਸ਼ੁਰੂ ਕੀਤਾ ਹੋਇਆ ਵੀ ਸ਼ਹੀਦਾਂ ਦੇ ਸੁਪਨੇ ਨਹੀਂ ਪੂਰੇ ਹੋਏ, ਸ਼ਹੀਦਾਂ ਨੇ ਆਨ ਸ਼ਹੀਦਾਂ ਦਾ ਆ ਰਹਿ ਗਿਆ ਤੇ ਸ਼ਹੀਦਾਂ ਦਾ ਉਹ ਰਹਿ ਗਿਆ। ਉਹਦੇ ਨਾਂ ਤੇ ਇਹ ਹੁਣ ਲਗਾਤਾਰ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਤੇ ਤਿੰਨ ਸਾਲ ਦੇ ਵਿੱਚ ਲੋਕਾਂ ਨੇ ਦੇਖ ਲਿਆ ਵੀ ਇਹਨਾਂ ਤਿੰਨਾਂ ਸਾਲਾਂ ਦੇ ਵਿੱਚ ਇਹਨਾਂ ਨੇ ਸ਼ਹੀਦਾਂ ਦੇ ਕਿੰਨੇ ਕੇ ਸੁਪਨੇ ਪੂਰੇ ਕੀਤੇ ਆ। ਭਗਤ ਸਿੰਘ ਹੋਰੀ ਇੱਕ ਗੱਲ ਕਹਿੰਦੇ ਹੁੰਦੇ ਸੀ ਕਿ ਕਾਲੇ ਗੋਰੇ, ਮਤਲਬ ਗੋਰੇ ਚਲੇ ਜਾਣਗੇ ਤੇ ਉਹਨਾਂ ਦੀ ਥਾਂ ਕਾਲੇ ਆ ਜਾਣਗੇ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ। ਫਰਕ ਪੈਣਾ ਹੈ ਵੀ ਜਿੰਨੀ ਦੇਰ ਤੱਕ ਸਮਾਜ ਦੇ ਵਿੱਚ ਆਰਥਿਕ ਤੌਰ ਤੇ ਬਰਾਬਰੀ ਨਹੀਂ ਹੁੰਦੀ, ਸਾਰਿਆਂ ਨੂੰ ਹੱਕ ਸੱਚ ਰੁਜ਼ਗਾਰ ਨਹੀਂ ਮਿਲਦਾ, ਸਰਬੱਤ ਦਾ ਭਲਾ ਨਹੀਂ ਹੁੰਦਾ, ਉਨੀ ਦੇਰ ਤੱਕ ਆਜ਼ਾਦੀ ਦੇ ਕੋਈ ਮਾਇਨੇ ਨਹੀਂ ਹੈਗੇ।
ਬਿਲਕੁਲ
ਸੋ ਭਗਵੰਤ ਮਾਨ ਹੋਰਾਂ ਨੇ ਸੱਤਾ ਦੇ ਵਿੱਚ ਆ ਗਏ, ਆਮ ਆਦਮੀ ਪਾਰਟੀ ਆ ਗਈ ਹੈ ਸੱਤਾ ਦੇ ਸੱਤਾ ਦੇ ਵਿੱਚ। ਇਹਨਾਂ ਨੇ ਦਫ਼ਤਰਾਂ ਦੇ ਵਿੱਚ ਜਾਂ ਆਪਣੇ ਅੰਬੇਦਕਰ ਨੂੰ ਤੇ ਭਗਤ ਸਿੰਘ ਨੂੰ ਆਪਣਾ ਆਦਰਸ਼ ਮੰਨ ਕੇ ਫੋਟੋਆਂ ਤਾਂ ਲਾ ਦਿੱਤੀਆਂ, ਪਰ ਉਹ ਸਿਰਫ ਫੋਟੋ ਲਾਉਣ ਤੱਕ ਹੀ ਗੱਲ ਸੀਮਤ ਆ, ਉਹਨਾਂ ਦੇ ਆਦਰਸ਼ਾਂ ਦੀ ਪੂਰਤੀ ਲਈ ਕਰ ਕੁਝ ਨਹੀਂ ਰਹੇ।
ਜੀ।
ਉਹੀ ਸਾਰਾ ਕੁਝ ਸਿਸਟਮ ਆ, ਉਹੀ ਭ੍ਰਸ਼ਟਾਚਾਰ ਆ, ਉਹੀ ਨਸ਼ੇ ਨੇ, ਉਹੀ ਬੇਰੁਜ਼ਗਾਰੀ ਆ, ਉਹੀ ਗਰੀਬੀ ਆ। ਇਹ ਵੀ ਪਾਪੂਲਰ ਕਿਸਮ ਦੀ ਪੋਲਿਟਿਕਸ ਕਰ ਰਹੇ ਆ, ਕੁਝ ਨਵਾਂ ਨਹੀਂ ਕਰ ਰਹੇ। ਸੋ ਨਾ ਨਾਰੇ ਜੋ ਮਰਜ਼ੀ ਦੇਈ ਜਾਣ ਵੀ ਅਸੀਂ ਭਗਤ ਸਿੰਘ ਦੇ ਸੁਪਨੇ ਪੂਰੇ ਕਰ ਰਹੇ ਹਾਂ, ਊਧਮ ਸਿੰਘ ਦੇ ਸੁਪਨੇ ਪੂਰੇ ਕਰ ਰਹੇ ਹਾਂ, ਸ਼ਹੀਦਾਂ ਦੇ ਵਾਰਸ ਅਸੀਂ ਹੀ ਹਾਂ, ਉਹ ਸਾਰਾ ਗੁੰਮਰਾਹ ਕਰਨ ਵਾਲੀ ਹੀ ਗੱਲ ਹੈਗੀ ਆ। ਅਮਲੀ ਰੂਪ ਦੇ ਵਿੱਚ ਇਹ ਵੀ ਉੱਥੇ ਖੜੇ ਆ ਜਿੱਥੇ ਅਕਾਲੀ, ਕਾਂਗਰਸ, ਭਾਜਪਾ ਵਾਲੇ ਸਾਰੇ ਖੜੇ।
ਬਿਲਕੁਲ, ਰੰਗਲਾ ਪੰਜਾਬ ਦਾ ਜਿਹੜਾ ਸੁਪਨਾ ਉਹ ਹਜੇ ਵੀ ਸੁਪਨਾ ਹੀ ਆ।
ਜੀ ਬਿਲਕੁਲ।
ਅਗਲੀ ਖਬਰ ਦੇ ਵੱਲ ਚੱਲਣ ਤੋਂ ਪਹਿਲਾਂ ਲੈਂਦੇ ਹਾਂ ਹੁਣ ਇੱਕ ਛੋਟੀ ਜਿਹੀ ਕਮਰਸ਼ੀਅਲ ਬ੍ਰੇਕ।